ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ 4 exercise 4.3 ਕਰਾਂਗੇ। ਚਲੋ ਸ਼ੁਰੂ ਕਰਦੇ ਆ। ਪਹਿਲਾ ਪ੍ਰਸ਼ਨ ਹੈ ਬੱਚੋ, ਪਤਾ ਕਰੋ ਕਿ ਹੇਠਾਂ ਦਿੱਤੀਆਂ ਭਿੰਨ ਤੁਲ ਜਾਂ ਸਮਾਨ ਭਿੰਨ ਹਨ ਜਾਂ ਨਹੀਂ। ਤੁਲ ਜਾਂ ਸਮਾਨ ਦਾ ਮਤਲਬ ਹੁੰਦਾ ਹੈ ਬਰਾਬਰ। ਕਿ ਜਿਵੇਂ ਉਦਾਹਰਨ ਦੇ ਤੌਰ ਤੇ ਕਹੀਏ 3/7 ਤੇ 6/14, ਕੀ ਇਹ ਬਰਾਬਰ ਹੈ ਇੱਕ ਦੂਜੇ ਦੇ ਜਾਂ ਕੋਈ ਛੋਟੀ ਹੈ ਜਾਂ ਵੱਡੀ ਹੈ? ਜੇ ਤੂੰ ਬਰਾਬਰ ਹੈ ਤਾਂ ਆਪਾਂ ਨੇ ਹਾਂ ਜਾਂ ਨਾ ਦੱਸਣਾ ਹੈ ਵੀ ਇਹ ਬਰਾਬਰ ਹੈ ਕਿ ਨਹੀਂ ਹੈ। ਚਲੋ ਕਰਦੇ ਹਾਂ, ਪਹਿਲੇ ਤੋਂ ਸ਼ੁਰੂ ਕਰਦੇ ਹਾਂ। 3/7 ਅਤੇ 6/14, ਇਹਦਾ ਆਪਾਂ ਨੇ ਦੱਸਣਾ ਹੈ। ਇਹਨੂੰ ਦੱਸਣ ਲਈ ਆਪਾਂ ਕੀ ਕਰਦੇ ਹਾਂ ਬੱਚੋ? ਆ ਜਿਹੜੇ ਉੱਪਰ ਵਾਲਾ ਹੁੰਦਾ ਬੱਚੋ, ਆ ਮੈਂ ਇਹ ਦੱਸਿਆ ਸੀ, ਉੱਪਰ ਵਾਲਾ ਕੀ ਹੈ? ਇਹ ਅੰਸ਼ ਹੁੰਦਾ ਬੱਚੋ ਤੇ ਆ ਹਰ ਹੁੰਦਾ। ਠੀਕ ਹੈ ਬੱਚੋ? ਨੀਚੇ ਵਾਲਾ, ਪਹਿਲੀ ਭਿੰਨ ਦਾ ਅੰਸ਼ ਗੁਣਾ ਦੂਜੀ ਭਿੰਨ ਦਾ ਹਰ, ਇਹ ਇੱਕ ਐ ਗੁਣਾ ਕਰਨੇ ਬੱਚੋ ਆਪਾਂ। ਇਹਦਾ ਤਾਂ ਹਰ, ਇਹਦਾ ਅੰਸ਼, ਇੱਕ ਦਾ ਹਰ, ਇੱਕ ਦਾ ਅੰਸ਼ ਆਪਾਂ ਨੇ ਗੁਣਾ ਕਰਨਾ ਹੁੰਦਾ ਹੈ। ਇੱਕ ਦਾ ਹਰ, ਇੱਕ ਦਾ ਅੰਸ਼ ਆਪਾਂ ਨੇ ਗੁਣਾ ਕਰਨਾ ਹੁੰਦਾ ਹੈ। ਤੇ ਪਹਿਲੀ ਭਿੰਨ ਦਾ ਅੰਸ਼ ਕਿੰਨਾ ਹੈ ਬੱਚੋ? 3 ਹੈ। ਗੁਣਾ ਹਰ ਕਿੰਨਾ ਹੈ ਦੂਜੀ ਭਿੰਨ ਦਾ? 14 ਹੈ। ਤੇ ਪਹਿਲੀ ਭਿੰਨ ਦਾ ਹਰ ਕਿੰਨਾ ਬੱਚੋ? 7 ਹੈ। ਦੂਜੀ ਭਿੰਨ ਦਾ ਅੰਸ਼ ਕਿੰਨਾ ਬੱਚੋ? 6 ਹੈ। ਤੇ ਦੇਖੋ, ਹੁਣ ਇਹਦੇ ਗੁਣਾ ਕਰਨੇ। 14 ਗੁਣਾ 3, 14 ਤੀਏ ਕਿੰਨਾ ਹੁੰਦਾ ਹੈ? 42। ਤੇ 7 ਛਿੱਕ ਕਿੰਨਾ ਹੁੰਦਾ? 42। ਹੁਣ ਦੇਖੋ, ਦੋਨੇ ਜਿਹੜੇ ਹੈ ਗੁਣ, ਦੋਨੇ ਦੇ ਗੁਣਨਫਲ ਜਿਹੜੇ ਹੈ ਬਰਾਬਰ ਹਨ, ਬਰਾਬਰ ਹਨ। ਦੋਨਾਂ ਦੇ ਗੁਣਨਫਲ ਕੀ ਹੈ? ਬਰਾਬਰ ਹਨ। ਠੀਕ ਹੈ? ਇਸ ਕਰਕੇ, ਇਸ ਲਈ ਇਹ ਸਮਾਨ ਜਾਂ ਤੁਲ ਭਿੰਨ ਹਨ। ਠੀਕ ਹੈ? ਠੀਕ ਹੈ ਬੱਚੋ, ਅੱਗੇ ਦੇਖੋ। ਜੇ ਇਹਨਾਂ ਦੇ ਗੁਣਨਫਲ ਜੇ ਬਰਾਬਰ ਨਹੀਂ ਹੁੰਦੇ, ਇਹਦਾ ਮਤਲਬ ਇਹ ਤੁਲ ਜਾਂ ਸਮਾਨ ਭਿੰਨ ਨਹੀਂ ਹੁੰਦੀ। ਅੱਗੇ ਦੇਖੋ ਬੱਚੋ, ਦੂਜਾ 11/14 ਤੇ 77/98। ਠੀਕ ਹੈ? 11 ਦਾ 98 ਨਾਲ ਗੁਣਾ ਕਰਨਾ ਹੈ, 14 ਦਾ 77 ਨਾਲ ਗੁਣਾ ਕਰਨਾ ਹੈ। ਤੇ ਪਹਿਲੀ ਭਿੰਨ ਦਾ ਜਿਹੜੇ ਬੱਚੋ ਅੰਸ਼ ਕਿੰਨਾ ਹੈ? 11 ਹੈ। ਤੇ ਦੂਜੀ ਭਿੰਨ ਦਾ ਹਰ ਕਿੰਨਾ ਬੱਚੋ? 98 ਹੈ। ਤੇ ਪਹਿਲੀ ਭਿੰਨ ਦਾ ਹਰ ਕਿੰਨਾ ਬੱਚੋ? 14 ਹੈ। ਤੇ ਦੂਜੀ ਭਿੰਨ ਦਾ ਜਿਹੜਾ ਅੰਸ਼ ਹੈ ਉਹ ਕਿੰਨਾ ਬੱਚੋ? 77 ਹੈ। ਠੀਕ ਹੈ? ਜੇ ਆਪਾਂ 11 ਨੂੰ 98 ਨਾਲ ਗੁਣਾ ਕਰਾਂਗੇ ਤਾਂ ਬੱਚੋ ਇਹ ਆਊਗਾ 1078। ਠੀਕ ਹੈ? ਤੇ 14 ਨੂੰ ਆਪਾਂ 77 ਨਾਲ ਜੇ ਆਪਾਂ ਗੁਣਾ ਕਰਾਂਗੇ ਤਾਂ 1078 ਹੀ ਇਹ ਆਊਗਾ। ਯਾਨੀ ਕਿ ਦੋਨੇ ਕੀ ਹੈ, ਦੋਨੇ ਦਾ ਗੁਣਨਫਲ ਜਿਹੜਾ ਹੈ ਉਹ ਸਮਾਨ ਹਨ ਤੇ ਇਸ ਕਰਕੇ ਇਹ ਜਿਹੜੀ ਹੈ ਭਿੰਨ ਜਿਹੜੀ ਹੈ ਸਮਾਨ ਜਾਂ ਤੁਲ ਹਨ। ਠੀਕ ਹੈ ਬੱਚੋ, ਅੱਗੇ ਦੇਖੋ, 6/9 ਤੇ 24/36। ਠੀਕ ਹੈ, ਇਹ ਪਤਾ ਕਰਨਾ ਹੈ। 6 ਦੀ ਗੁਣਾ 36 ਨਾਲ, 9 ਦੀ ਗੁਣਾ 24 ਨਾਲ। ਯਾਨੀ ਕਿ ਪਹਿਲੀ ਭਿੰਨ ਦਾ ਅੰਸ਼ ਕਿੰਨਾ ਹੈ? 6, ਤੇ ਦੂਜੀ ਭਿੰਨ ਦਾ ਹਰ ਕਿੰਨਾ ਹੈ ਬੱਚੋ? 36। ਤੇ ਪਹਿਲੀ ਭਿੰਨ ਦਾ ਹਰ ਕਿੰਨਾ ਹੈ ਬੱਚੋ? 9। ਦੂਜੀ ਭਿੰਨ ਦਾ ਅੰਸ਼ ਕਿੰਨਾ ਹੈ ਬੱਚੋ? 24। ਤੇ ਹੁਣ ਗੁਣਾ ਕਰਨੀ ਆਪਾਂ ਨੇ। 36 ਗੁਣਾ 6 ਹੁੰਦਾ ਬੱਚੋ 216, ਤੇ ਬੱਚੋ 24 ਗੁਣਾ 9, ਯਾਨੀ ਕਿ 24 ਨਾਏ 216 ਹੁੰਦਾ ਹੈ। ਦੋਨੇ ਬਰਾਬਰ, ਦੋਨੇ ਬਰਾਬਰ ਹੈ। ਠੀਕ ਹੈ, ਕਿ ਇਹ ਦੋਨੇ ਬਰਾਬਰ ਹੈ, ਇਸ ਲਈ ਇਹ ਭਿੰਨ ਜਿਹੜੀ ਸਮਾਨ ਜੇ ਤੁਲ ਭਿੰਨ ਹੈ। ਠੀਕ ਹੈ ਬੱਚੋ, ਅੱਗੇ ਦੇਖੋ, 5/8 ਤੇ 10/24। 5 ਦੀ 24 ਨਾਲ ਤੇ 10 ਦੀ 8 ਨਾਲ ਬੱਚੋ। ਠੀਕ ਹੈ, ਪਹਿਲੀ ਭਿੰਨ ਦਾ ਅੰਸ਼ ਕਿੰਨਾ ਹੈ? 5, ਤੇ ਦੂਜੀ ਭਿੰਨ ਦਾ ਹਰ ਕਿੰਨਾ ਬੱਚੋ? 24 ਹੈ। ਤੇ ਪਹਿਲੀ ਭਿੰਨ ਦਾ ਹਰ ਕਿੰਨਾ ਬੱਚੋ? 8 ਹੈ। ਦੂਜੀ ਭਿੰਨ ਦਾ ਅੰਸ਼ ਕਿੰਨਾ ਬੱਚੋ? 10 ਹੈ। ਤਾਂ 24 ਪੰਜੇ ਕੀ ਹੁੰਦਾ ਬੱਚੋ? 120, ਤੇ 8 ਗੁਣਾ 10 ਕਿੰਨਾ ਹੁੰਦਾ ਬੱਚੋ? 80। ਇਹਦਾ ਮਤਲਬ ਇਹ ਜਿਹੜੀ ਹੈ ਬਰਾਬਰ ਗੁਣਨਫਲ ਨਹੀਂ ਹਨ, ਇਸ ਕਰਕੇ ਇਸ ਲਈ ਇਹ ਸਮਾਨ ਜਾਂ ਤੁਲ ਭਿੰਨ ਨਹੀਂ ਹਨ। ਠੀਕ ਹੈ ਬੱਚੋ, ਠੀਕ ਹੈ ਬੱਚੋ। ਹਾਂ, ਅੱਗੇ ਦੇਖੋ, 7/12 ਤੇ 14/21। 7 ਦੀ ਗੁਣਾ 21 ਨਾਲ ਤੇ 12 ਦੀ ਗੁਣਾ 14 ਨਾਲ। ਪਹਿਲੀ ਭਿੰਨ ਦਾ ਅੰਸ਼ ਕੀ ਹੈ ਬੱਚੋ? 7 ਹੈ, ਤੇ ਦੂਜੀ ਭਿੰਨ ਦਾ ਹਰ ਕਿੰਨਾ ਬੱਚੋ? 21 ਹੈ। ਪਹਿਲੀ ਭਿੰਨ ਦਾ ਹਰ ਕਿੰਨਾ ਬੱਚੋ? 12 ਹੈ। ਦੂਜੀ ਭਿੰਨ ਦਾ ਅੰਸ਼ ਕਿੰਨਾ ਬੱਚੋ? 14 ਹੈ। ਠੀਕ ਹੈ, ਚਲੋ ਹੁਣ ਆਪਾਂ ਗੁਣਾ ਕਰਦੇ ਹਾਂ ਇਹਨਾਂ ਦੀ। 21 ਗੁਣਾ 7 ਜਦੋਂ ਆਪਾਂ ਕਰਾਂਗੇ ਬੱਚੋ, 147 ਆਊਗਾ। ਠੀਕ ਹੈ, ਤੇ ਬੱਚੋ 12 ਦੀ ਗੁਣਾ ਆਪਾਂ 14 ਨਾਲ ਕਰਾਂਗੇ ਤਾਂ ਇਹ ਬੱਚੋ 168 ਆਊਗਾ। ਠੀਕ ਹੈ, ਇਹਦਾ ਮਤਲਬ ਇਹ ਜਿਹੜੇ ਹੈ ਬਰਾਬਰ, ਇਹਨਾਂ ਦਾ ਜਿਹੜਾ ਗੁਣਨਫਲ ਬਰਾਬਰ ਨਹੀਂ ਹਨ, ਇਸ ਲਈ ਇਹ ਸਮਾਨ ਜਾਂ ਤੁਲ ਭਿੰਨ ਜਿਹੜੀ ਹੈ ਨਹੀਂ ਹਨ। ਠੀਕ ਹੈ ਬੱਚੋ, ਅੱਗੇ ਦੇਖੋ। 8/9 ਤੇ 40/54। 8 ਦੀ ਗੁਣਾ 54 ਨਾਲ, 9 ਦੀ ਗੁਣਾ 40 ਨਾਲ ਬੱਚੋ। ਪਹਿਲੀ ਭਿੰਨ ਦਾ ਅੰਸ਼ ਕਿੰਨਾ ਬੱਚੋ? 8 ਹੈ, ਗੁਣਾ ਦੂਜੀ ਭਿੰਨ ਦਾ ਹਰ ਕਿੰਨਾ ਬੱਚੋ? 54 ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪਹਿਲੀ ਭਿੰਨ ਦਾ ਹਰ ਕਿੰਨਾ ਬੱਚੋ? 9 ਹੈ। ਦੂਜੀ ਭਿੰਨ ਦਾ ਅੰਸ਼ ਕਿੰਨਾ ਬੱਚੋ? 40 ਹੈ। ਤੇ ਹੁਣ ਆਪਾਂ ਨੇ ਇਹਦੀ ਗੁਣਾ ਕਰਨੀ ਹੈ। 8 ਗੁਣਾ 54 ਬੱਚੋ ਹੁੰਦਾ 432, ਤੇ 40 ਗੁਣਾ 9 ਹੁੰਦਾ ਬੱਚੋ 360। ਠੀਕ ਹੈ ਬੱਚੋ, ਇਹਦਾ ਮਤਲਬ ਇਹ ਬਰਾਬਰ ਨਹੀਂ ਹੈ, ਇਹਨਾਂ ਦਾ ਗੁਣਨਫਲ ਬਰਾਬਰ ਨਹੀਂ ਹਨ। ਇਸ ਕਰਕੇ, ਇਸ ਲਈ ਇਹ ਸਮਾਨ ਜਾਂ ਤੁਲ ਭਿੰਨ ਨਹੀਂ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਇਹ ਜਿਹੜੀ ਹੈ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you ਬੱਚੋ।